ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਦੀ ਉਹਨਾਂ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਸਾਡੀ ਕਾਫੀ ਸਮੇਂ ਤੋਂ ਐਂਟੀ ਡਰੱਗ ਡਰਾਈਵ ਚੱਲ ਰਹੀ ਹੈ, ਉਸ ਡਰਾਈਵ ਦੇ ਤਹਿਤ ਹੀ ਕੱਲ੍ਹ ਸਾਡਾ ਥਾਣਾ ਰੂੜੇਕੇ ਦੇ ਵਿੱਚ ਅਸੀਂ ਇੱਕ ਨਸ਼ਾ ਤਸਕਰ ਨੂੰ ਫੜਿਆ। ਉਹਦੇ ਵਿੱਚ ਇੱਦਾਂ ਸੀਗਾ ਕਿ ਸਾਡੇ ਕੋਲ ਇੱਕ ਸੀਕਰੇਟ ਇਨਫੋਰਮੇਸ਼ਨ ਸੀ ਕਾਫੀ ਚਿਰ ਦੀ ਕਿ ਇੱਕ ਰਵੀ ਮੈਡੀਕੋਜ਼ ਨਾਂ ਦੀ ਇੱਕ ਕੈਮਿਸਟ ਸ਼ੋਪ ਹੈ ਜੋ ਧੌਲਾ ਮਾਰਕੀਟ ਦੇ ਵਿੱਚ ਕਾਫੀ ਐਕਟਿਵ ਚੱਲ ਰਹੀ ਸੀ, ਤੇ ਉਹਦੇ ਵਿੱਚ ਸਾਡੀ ਡੀਐਸਪੀ ਤਪਾ ਸ਼੍ਰੀ ਗੁਰਵਿੰਦਰ ਸਿੰਘ ਜੀ ਤੇ ਨਾਲ ਉਹਨਾਂ ਦੇ ਸ਼ਰੀਫ ਖਾਨ ਐਸਐਚਓ ਰੂੜੇਕੇ ਕਲਾਂ, ਇਹਨਾਂ ਨੇ ਇੱਕ ਜੁਆਇੰਟ ਐਕਸ਼ਨ ਟੀਮ ਬਣਾ ਕੇ ਇਹ ਜਿਹੜੀ ਰਵੀ ਮੈਡੀਕੋਜ਼ ਨੂੰ ਆਪਾਂ ਪ੍ਰੋਪਰ ਸੇਲ ਕਰਦੇ ਹੋਏ ਰੰਗੀ ਹੱਥੀਂ ਅਸੀਂ ਇਹਨਾਂ ਨੂੰ ਇਸ ਜਿਹੜਾ ਰਵੀ ਹੈ, ਪੁੱਤਰ ਸਰੂਪ ਚੰਦ, ਇਹਨੂੰ ਅਸੀਂ ਰੰਗੇ ਹੱਥੀਂ ਉੱਥੇ ਇਹਦੇ ਤੋਂ ਰਿਕਵਰੀ ਕੀਤੀ ਹੈ। ਰਿਕਵਰੀ ਦੇ ਵਿੱਚ 1239 ਨਸ਼ੀਲੀਆਂ ਗੋਲੀਆਂ ਤੇ 4260 ਨਸ਼ੀਲੇ ਕੈਪਸੂਲ ਰਿਕਵਰ ਕੀਤੇ ਹੈ। ਜਿਹੜੀਆਂ ਤਾਂ ਗੋਲੀਆਂ ਨੇ ਉਹ ਟ੍ਰੈਮਾਡੋਲ ਹਾਈਡਰੋਕਲੋਰਾਈਡ ਇੱਕ ਕੈਲਸੀਡੇਲ ਨਾਂ ਦੀ ਬ੍ਰਾਂਡ ਥੱਲੇ ਇਹ ਵਿਕਰੀ ਕਰ ਰਿਹਾ ਸੀ, ਤੇ ਜਿਹੜੇ ਕੈਪਸੂਲ ਨੇ ਉਹ ਸਿਗਨੋਰ ਬ੍ਰਾਂਡ ਦੇ, ਜੋ ਕਿ ਇੱਕ ਪ੍ਰੈਗਬਲਿਨ ਸਾਲਟ ਹੈ ਜਿਹੜਾ ਉਹਦੀ ਜਿਹਦੀ ਵਿਕਰੀ ਬੈਂਡ ਹੈ, ਉਹ ਤਹਿਤ ਅਸੀਂ ਰਿਕਵਰੀ ਕੀਤੀ। ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ 7 ਮਿਤੀ 24/1/2025 ਅਧੀਨ ਧਾਰਾ 22, 25 ਕਾਰਡ 85 ਅਤੇ 223 ਬੀਐਨਐਸ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਬੰਦੇ ਨੂੰ ਅਰੈਸਟ ਕੀਤਾ ਹੈ। ਜਿਹੜਾ ਮਾਲਕ ਹੈ ਰਵੀ, ਉਹਨੂੰ ਅਰੈਸਟ ਕੀਤਾ ਹੈ।
ਇਹਦੇ ਪਹਿਲਾਂ ਵੀ ਮੁਕੱਦਮਾ ਜੀ ਕੋਈ?
ਹਾਂ, ਇਹਦੇ ਤੇ ਪਹਿਲਾਂ ਵੀ ਜੀ ਆਪਣਾ 2012 ਦਾ ਇੱਕ ਥਾਣਾ ਤਪੇ ਦਾ ਮੁਕੱਦਮਾ ਹੈਗਾ, ਉਹਦੇ ਵਿੱਚ ਇਹ ਸਜ਼ਾ ਯਾਫਤਾ ਹੈ।
ਸਰ, ਕਿੰਨੀ ਕੀਮਤ ਵਾਲਾ ਨਸ਼ਾ ਫੜਿਆ ਗਿਆ ਹੈ?
ਇਹਦੀ ਮਾਰਕੀਟ ਵੈਲਿਊ ਜੋ ਪਤਾ ਲੱਗਿਆ ਵੀ ਇਹ ਜਿੱਦਾਂ ਲੈਂਦਾ ਸੀ ਤੇ 3 ਤੋਂ 4 ਗੁਣਾ ਉਹਦੀ ਜੋ ਮਾਰਕੀਟ ਵੈਲਿਊ ਤੋਂ ਬਲੈਕ ਕਰਕੇ ਵੇਚ ਰਿਹਾ ਸੀ।
ਇਹਦਾ ਇਹੋ ਮੈਡੀਕਲ ਸਟੋਰ ਸੀ ਜਾਂ ਹੋਰ ਵੀ?
ਫਿਲਹਾਲ ਤਾਂ ਅਜੇ ਜਿੱਥੋਂ ਇਹਦੀ ਉੱਥੇ ਹਾਜ਼ਰੀ ਮਿਲੀ ਹੈ ਮੌਕੇ ਤੇ ਰਵੀ ਮੈਡੀਕੋ, ਬਾਕੀ ਤਫਤੀਸ਼ ਚੱਲ ਰਹੀ ਹੈ।
ਸਰ, ਇਹ ਵੀ ਜਾਂਚ ਹੋਊਗੀ ਕਿੱਥੋਂ ਲਿਆਂਦਾ ਸੀ ਤੇ ਕਿਵੇਂ ਅੱਗੇ?
ਬਿਲਕੁਲ ਜੀ, ਜਿਹੜਾ ਬੈਕਵਰਡ ਲਿੰਕ ਅਸੀਂ ਹਰ ਐਨਡੀ ਤੇ ਐਕਸਾਈਜ਼ ਦੇ ਮੁਕੱਦਮੇ ਦੇ ਵਿੱਚ ਸਾਡੀ ਇੱਕ ਪੁਲਿਸ ਦੀ ਵੀ ਇਨਵੈਸਟੀਗੇਸ਼ਨ ਵਿੱਚ ਅਸੀਂ ਫਾਰਵਰਡ ਤੇ ਬੈਕਵਰਡ ਲਿੰਕ ਦੋਨਾਂ ਨੂੰ ਚੰਗੀ ਤਰ੍ਹਾਂ ਖੰਗਾਲਦੇ ਹਾਂ। ਉਹਦੇ ਵਿੱਚ ਇਹਦੇ ਵਿੱਚ ਜਿਹੜਾ ਵੇਚਣ ਲਈ ਤਾਂ ਇਹ ਲੋਕਲ ਜਿਹੜੇ ਮੁੰਡੇ ਨੇ ਉਹਨਾਂ ਨੂੰ ਵਿਕਰੀ ਇੱਕ ਓਪਨ ਮਾਰਕੀਟ ਵਿੱਚ ਕਰਦਾ ਸੀ। ਬੈਕਵਰਡ ਲਿੰਕ ਦੇ ਵਿੱਚ ਇਹ ਮਾਲ ਕਿੱਥੋਂ ਆ ਰਿਹਾ, ਕਿੱਥੋਂ ਇਹ ਕੈਪਸੂਲ ਤੇ ਗੋਲੀਆਂ ਆ ਰਹੀਆਂ, ਉਹ ਅਸੀਂ ਬੰਦੇ ਆਇਡੈਂਟੀਫਾਈ ਤਕਰੀਬਨ ਸਾਡੇ ਹੋ ਚੱਲੇ ਨੇ ਤੇ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਉਸ ਕੰਮ ਤੇ ਵੀ ਵਰਕ ਕਰਾਂਗੇ।
ਓਵਰਆਲ ਪੰਜਾਬ 'ਚ ਸਰ ਜੇ ਦੇਖਿਆ ਜਾਵੇ ਤਾਂ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਫਰੀਜ਼ ਕਰਨ ਦੇ ਕਾਫੀ ਮਾਮਲੇ ਸਾਹਮਣੇ ਆ ਰਹੇ।
ਕੋਈ ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਵੀ ਕੋਈ ਦੀ ਇਹਦੇ ਨਾਲ ਸੰਬੰਧਿਤ ਪ੍ਰਾਪਰਟੀ ਇਹਦੀ ਹੈਗੀ ਹੈ। ਅਸੀਂ ਪਹਿਲਾਂ ਤਾਂ ਆਇਡੈਂਟੀਫਾਈ ਕਰਾਂਗੇ ਕਿ ਉਹ ਡਰੱਗ ਮਨੀ ਤੋਂ ਹੀ ਬਣੀ ਹੋਈ ਹੈ। ਜੋ ਸਾਨੂੰ ਤਸਦੀਕ ਹੋ ਜਾਂਦਾ, ਅਸੀਂ ਬਣਦੀ ਇਨ ਬਿਨ ਕਾਰਵਾਈ ਕਰਦੇ ਹੋਏ ਉਹ ਪ੍ਰਾਪਰਟੀ ਅਟੈਚ ਕਰਨ ਦੇ ਵੀ ਉਪਰਾਲੇ ਕਰਦੇ ਹੋਏ ਕੰਸਰਨਡ ਅਥਾਰਟੀ ਤੋਂ ਹੁਕਮ ਲੈ ਕੇ ਪ੍ਰਾਪਰਟੀ ਸੀਲ ਵੀ ਕਰਾਂਗੇ।
ਸਰ, ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਸ਼ਾ ਤਸਕਰ ਜਿਹੜੇ ਹੈਗੇ ਆ, ਦੇਖੋ, ਇੱਕ ਬਹੁਤ ਹੀ ਸਮਾਜ ਦੇ ਵਿੱਚ ਕੋਹੜ ਹੈ।
ਇਹ ਕੁਛ ਤਾਂ ਯੂਥ ਹੈ ਜਿਹੜਾ ਮੇਨ ਵਿਚਾਰਕ ਸਮਾਜਿਕ ਵਿਚਾਰਧਾਰਾ ਤੋਂ ਵੱਖਰਾ ਚੱਲ ਰਿਹਾ। ਇੱਕ ਇਹਦਾ ਜਿਹੜਾ ਹੈਗਾ ਵੀ ਜਿਹੜੀ ਨਵੀਂ ਪੀੜ੍ਹੀ 'ਤੇ ਬਹੁਤ ਗੰਦਾ ਪ੍ਰਭਾਵ ਪੈ ਰਿਹਾ, ਮਾੜਾ ਪ੍ਰਭਾਵ ਹੈ। ਅਤੇ ਨਸ਼ਾ ਤਸਕਰਾਂ ਨੂੰ ਤਾਂ ਇਹੀ ਮੈਂ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਇੱਕ ਸਮਾਜਿਕ ਮੇਨ ਸਟਰੀਮ 'ਚ ਆਓ। ਜੇ ਕਿਸੇ ਦਾ ਕਿਸੇ ਕਾਰਨ ਵਸ਼ ਕੋਈ ਇਹੋ ਜਿਹੀ ਗਤੀਵਿਧੀ 'ਚ ਪਿਆ, ਉਹ ਸਾਡੇ ਅੱਗੇ ਆ ਕੇ ਸਰੈਂਡਰ ਕਰੋ, ਸਬਮਿਟ ਕਰੋ। ਅਸੀਂ ਉਪਰਾਲੇ ਕਰਾਂਗੇ। ਅਸੀਂ ਰੀਹੈਬਿਲੀਟੇਸ਼ਨ ਵੀ, ਸਾਡੀ ਬਰਨਾਲਾ ਪੁਲਿਸ ਇਸ ਉਪਰਾਲੇ 'ਚ ਹੈ ਕਿ ਅਸੀਂ ਰੀਹੈਬਿਲੀਟੇਟ ਵੀ ਕਰਦੇ ਹਾਂ। ਅਤੇ ਜੇ ਕੋਈ ਇਹੋ ਜਿਹੀ ਕਿਸੇ ਨੂੰ ਹੈਗੀ ਹੈ ਤਾਂ ਸਾਡੇ ਅੱਗੇ ਸਰੈਂਡਰ ਕਰੋ, ਨਹੀਂ ਤਾਂ ਕਾਨੂੰਨ ਤਾਂ ਹੈਗਾ ਜੀ, ਕਾਨੂੰਨ ਨੇ ਸਖਤ ਆਪਣੇ ਹੱਥ ਨੂੰ ਲੈ ਕੇ ਅਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਤਾਂ ਕਰਨੀ ਕਰਨੀ ਹੈਗੀ ਹੈ। ਅਸੀਂ ਪਰਚਾ ਵੀ ਦੇਣਾ ਅਤੇ ਸਾਡਾ ਇਹ ਵੀ ਹੁੰਦਾ ਕਿ ਅਸੀਂ ਪਰਚੇ ਦੇ ਵਿੱਚ ਜੋ ਮਾਨਯੋਗ ਅਦਾਲਤ ਵਿੱਚ ਜੋ ਸਾਡੀ ਤਫਤੀਸ਼ ਜਾਣੀ ਹੈ, ਅਸੀਂ ਇਹੋ ਜਿਹੇ ਪੱਖ ਰੱਖੀਏ ਕਿ ਉਹਨੂੰ ਸਜ਼ਾ ਵੀ ਹੋਵੇ। ਇਹ ਅਸੀਂ ਸਖਤਾਈ ਨਾਲ ਅਸੀਂ ਅਪੀਲ ਕਰਨੀ ਚਾਹੁੰਦੇ ਸਾਰੇ ਨਸ਼ਾ ਤਸਕਰਾਂ ਨੂੰ ਕਿ ਇਹ ਕੰਮ ਬੰਦ ਕਰਨ। ਇਹਦੇ ਨਾਲ ਸਮਾਜ ਦਾ ਬਹੁਤ ਅੱਗੇ ਨੁਕਸਾਨ ਹੋਇਆ ਅਤੇ ਅੱਗੇ ਹੋਰ ਹੋਏਗਾ, ਇਹ ਬੰਦ ਕਰਨਾ ਚਾਹੀਦਾ।
ਠੀਕ ਹੈ।
Thank you. ਜਿਹੜੀ ਸਾਡੀ ਆਪਣੀ ਬਰਨਾਲਾ ਪੁਲਿਸ ਤੇ ਜਿਹੜਾ ਡਰੱਗ ਇੰਸਪੈਕਟਰ ਨੇ, ਮੈਡਮ ਇੰਸਪੈਕਟਰ ਪ੍ਰਨੀਤ ਕੌਰ, ਇਹਨਾਂ ਨਾਲ ਜੁਆਇੰਟ ਟੀਮ ਨਾਲ ਅਸੀਂ ਇਹ ਰਿਕਵਰੀ ਕੀਤੀ ਹੈ ਅਤੇ ਮੌਕੇ 'ਤੇ ਜਿਹੜੀ ਰਵੀ ਮੈਡੀਕੋਜ਼ ਕੈਮਿਸਟ ਸ਼ੋਪ ਹੈ, ਉਹਨੂੰ ਅਸੀਂ ਮੌਕੇ 'ਤੇ ਸੀਲ ਕਰ ਦਿੱਤਾ ਹੈ ਅਤੇ ਅਸੀਂ ਇੰਸ਼ੋਰ ਕਰਾਂਗੇ ਕਿ ਇਹ ਹੁਣ ਅੱਗੇ ਤੋਂ ਇਹ ਵਿਕਰੀ ਵਾਲਾ ਕੰਮ ਬਿਲਕੁਲ ਟੋਟਲੀ ਬੰਦ ਹੋ ਜਾਵੇ।
ਕਿੰਨੇ ਦਿਨਾਂ ਦਾ ਰਿਮਾਂਡ?
ਅਤੇ ਇਹਦੇ ਨਾਲ ਹੀ ਸਾਨੂੰ ਬੜਾ ਪਿੰਡ ਦੇ ਸਰਪੰਚ ਲੈਵਲ 'ਤੇ ਅਤੇ ਲੋਕਲ ਸਮਾਜਿਕ ਜਿਹੜੇ NGOs ਹੈਗੀਆਂ, ਉਹਨਾਂ ਦਾ ਬਹੁਤ ਸਾਨੂੰ ਹੁੰਗਾਰਾ ਮਿਲਿਆ। ਉਹਨਾਂ ਨੇ ਬਹੁਤ ਪ੍ਰਸ਼ੰਸਾ ਕੀਤੀ ਹੈ ਬਰਨਾਲਾ ਪੁਲਿਸ ਨੇ ਕਿ ਅਸੀਂ ਉਸ ਏਰੀਆ ਦੇ ਵਿੱਚ ਜੋ ਵਿਕਰੀ ਹੋ ਰਹੀ ਸੀ, ਅਸੀਂ ਉਹਨੂੰ ਆਇਡੈਂਟੀਫਾਈ ਕਰਕੇ ਅਤੇ ਮੌਕੇ 'ਤੇ ਰਿਕਵਰੀ ਕੀਤੀ ਪ੍ਰੈਕਟੀਕਲੀ ਦੁਕਾਨ ਦੇ ਵਿੱਚੋਂ, ਅਤੇ ਉਹ ਸਾਨੂੰ ਕਾਫੀ ਪੋਜ਼ੀਟਿਵ ਵਿੱਚ ਰਿਸਪੋਂਸ ਮਿਲਿਆ ਅਤੇ ਅਸੀਂ ਹੋਰ ਵੀ ਇਹੋ ਜਿਹੇ ਉਪਰਾਲੇ ਕਰਦੇ ਰਵਾਂਗੇ। ਅਜੇ ਅਜੇ ਪੇਸ਼ ਕਰਨਾ।
ਇਹ ਕਰਨਾ ਫਿਰ।